ਸਕਦੇ ਹੋ ਦਰਿਆ ਦੇ ਜਿਹੜੇ ਆਹ ਬੰਨ ਲੱਗੇ ਹੋਏ ਨੇ, ਇਹ ਕਿਵੇਂ ਫਸਲਾਂ ਡੁੱਬੀਆਂ ਹੋਈਆਂ ਨੇ। ਪ੍ਰਧਾਨ ਜੀ, ਆਹ ਬੰਨ ਦੇਖੋ ਕਿਹੋ ਜਿਹੇ ਨੇ, ਜਿਵੇਂ ਕੱਚੇ ਬੰਨ ਨੇ, ਇਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਇਹ ਬੰਨ ਨਹੀਂ, ਅਸਲ ਵਿੱਚ ਇਹ ਕੀਤਾ ਜਾਬਤਾ ਪੂਰਤੀ ਜਿਹਨੂੰ ਕਹਿੰਦੇ ਹੁੰਦੇ ਆ, ਖਾਨਾ ਪੂਰਤੀ। ਇਹੋ ਜਿਹੇ ਬੰਨ ਤਾਂ ਸਾਡੇ ਪਿੰਡਾਂ ਵਾਲੇ ਛੱਪੜ ਦਾ ਲਾ ਲੈਂਦੇ ਆ। ਮੇਰੇ ਯਾਦ ਆ, ਛੋਟਾ ਜਿਹਾ ਸੀ ਮੈਂ, ਸਾਡੇ ਪਿੰਡ ਹੜ੍ਹ ਆ ਗਏ। ਮੇਰਾ ਪਿੰਡ ਗਿੱਦੜਾ ਕਲਿਆਣਾ ਦੇ ਟਿੱਬਿਆਂ ਕੋਲੇ ਨਾਲੇ, ਜਿੱਥੇ ਆਏ ਕਹਿੰਦੇ ਹੁੰਦੇ ਸੀ ਵੀ ਇੱਥੇ ਹੜ੍ਹ ਕਿਵੇਂ ਆ ਜਾਣਗੇ। ਐਦੂੰ ਭਾਰਾ ਬੰਨ ਤਾਂ ਪਿੰਡ ਵਾਲਿਆਂ ਨੇ ਲਾ ਲਿਆ ਸਾਡੇ ਚੱਕ ਕੇ ਇਕੱਲੇ ਇੱਕ ਪਿੰਡ ਵਾਸਤੇ। ਤੇ ਇਹ ਦਰਿਆ ਦਾ ਬੰਨ ਆ, ਇਹ ਦਰਿਆ ਦਾ ਬੰਨ ਥੋੜੋ ਹੈ। ਇਹ ਤਾਂ ਜਾਣ ਬੁੱਝ ਕੇ ਇੱਕ ਖਾਨਾ ਪੂਰਤੀ ਕੀਤੀ ਹੋਈ। ਇਹਨੂੰ ਤਾਂ ਜਦੋਂ ਮਰਜ਼ੀ ਧੱਕਾ ਮਾਰ ਕੇ ਵੱਡਾ ਦਰਿਆ ਦਾ ਪਾਣੀ ਇੱਥੇ ਕਿੱਥੇ ਖੜ ਜੂਗਾ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਆਹ ਕੋਈ ਹਾਲਤ ਥੋੜੋ ਹੈ। ਆਹ ਆਹ ਸਿਰਫ ਪੰਜ ਫੁੱਟ ਹੈ ਤੇ ਪਾਣੀ ਇਹਦੇ ਉੱਤੋਂ ਦੀ ਟੱਪਿਆ ਹੋਇਆ। ਥੋੜਾ ਜਿਹਾ ਹੋਰ ਵੱਜੂਗਾ, ਜੇ ਪਿਛਲਾ ਬੰਨ ਵੱਡਾ ਨਾ ਟੁੱਟਦਾ, ਇਹ ਟੁੱਟਦਾ ਤੇ ਇਹਨੂੰ ਸਾਰੇ ਨੂੰ ਰੋੜ੍ਹ ਕੇ ਲੈ ਜਾਂਦਾ ਜਿਹੜੇ ਪਿੰਡ ਦੇ ਵਿੱਚ ਆਪਾਂ ਖੜੇ ਆ। ਇਸ ਕਰਕੇ ਜਾਣ ਬੁੱਝ ਕੇ ਅਸਲ ਇਹ ਕੋਈ ਪ੍ਰਬੰਧ ਨਹੀਂ ਕੀਤੇ। ਜਾਣੀ ਸੱਤਰ ਸਾਲ ਤੋਂ ਉੱਪਰ, ਅੱਸੀ ਸਾਲ ਤਾਂ ਨੇੜੇ ਸਾਡੀਆਂ ਸਰਕਾਰਾਂ ਨੂੰ ਦੇਖਦਿਆਂ ਨੂੰ ਹੋ ਗਿਆ ਸੀ। ਉਹ ਕਿਸੇ ਵੇਲੇ ਜਦੋਂ ਰਾਵੀ ਦਾ ਬੰਨ ਮਾਰਿਆ, ਉਹ ਅਠਾਰਾਂ ਸੌ ਪਝੱਤਰ ਵੇਲੇ ਦਾ ਮਾਰਿਆ ਹੋਇਆ, ਉਹਦੀ ਹਾਲਤ ਜਿਹੜੀ ਮਾਧੋਪੁਰ ਡੈਮ ਜਿਹੜਾ ਹੁਣ ਚੱਕਿਆ ਗਿਆ ਵਿੱਚ ਹੀ, ਅਠਾਰਾਂ ਸੌ ਪਝੱਤਰ ਦਾ ਬਣਿਆ ਹੋਇਆ, ਡੇਢ ਸੌ ਸਾਲ ਹੋ ਗਿਆ ਉਹਨੂੰ। ਇਸ ਕਰਕੇ ਡੇਢ ਸੌ ਸਾਲ ਤੋਂ ਲੈ ਕੇ ਉਦੋਂ ਬਾਅਦ ਸਾਡੀਆਂ ਸਰਕਾਰਾਂ ਨੇ ਕੀ ਕੀਤਾ, ਮਾੜਾ ਮੋਟਾ ਉਹਦੇ 'ਚ ਵਾਧਾ ਕਰਕੇ ਕੋਈ ਮਜ਼ਬੂਤੀ ਨਹੀਂ ਕਰੀ। ਤੇ ਹਰ ਸਾਲ ਦੂਜੇ ਤੀਜੇ ਸਾਲ ਨਾਲ ਹਰ ਸਾਲ ਤਾਂ ਹੜ੍ਹ ਮਾਰਦੇ ਆ ਸਾਨੂੰ। ਆ ਲੋਕ ਡੁੱਬਦੇ ਰਹਿਣ, ਇੱਕ ਪਾਸੇ ਸੋਕੇ ਨਾਲ ਮਰੀ ਜਾਣ ਲੋਕ, ਇੱਕ ਪਾਸੇ ਡੋਬੇ ਨਾਲ ਮਰੀ ਜਾਣ, ਲੋਕ ਮਰਦੇ ਰਹਿਣ। ਸਰਕਾਰਾਂ ਆਪਦਾ ਦੂਜਾ ਜਣੀ ਆ ਇਹਦੇ ਤੇ ਸਿਆਸੀ ਰੋਟੀਆਂ ਸੇਕ ਕੇ ਆਪਦੀਆਂ ਜਣੀ ਜਿਹੜੀਆਂ ਹੈਗੀਆਂ ਗੱਦੀਆਂ ਪੱਕੀਆਂ ਕਰਦੇ ਆ। ਇਹ ਮਨਸਾ ਉਹਨਾਂ ਦਾ। ਇਸ ਕਰਕੇ ਲੋਕ ਇਹਨਾਂ ਗੱਲਾਂ ਨੂੰ ਸਮਝ ਰਹੇ ਆ। ਆ ਵੀ ਹੁਣ ਜੇ ਸਮਝ ਰਹੇ ਆ, ਇੰਨੀ ਤਬਾਹੀ ਮਚਾਈ ਹੋਈ ਆ ਇਹਨਾਂ ਜ਼ਿਲ੍ਹਿਆਂ ਦੇ ਵਿੱਚ, ਚਾਹੇ ਹੁਸ਼ਿਆਰਪੁਰ ਜ਼ਿਲ੍ਹਾ ਹੈ, ਆਹ ਹੁਸ਼ਿਆਰਪੁਰ ਜ਼ਿਲ੍ਹੇ ਦੀ ਹੱਦ ਤੇ ਇੱਧਰ ਗੁਰਦਾਸਪੁਰ ਜ਼ਿਲ੍ਹੇ ਦੀ ਆਪਾਂ ਹੱਦ ਤੇ ਖੜੇ ਆ। ਇਵੇਂ ਜਿਵੇਂ ਉੱਧਰ ਆਪਾਂ ਪਰਲੀ ਹੱਦ ਤੇ ਪਾਕਿਸਤਾਨ ਦੀ ਤੇ ਹਿੰਦੁਸਤਾਨ ਦੀ ਹੱਦ ਤੇ ਕੋਰੀਡੋਰ ਬਣਿਆ ਹੋਇਆ ਜਿਹੜਾ, ਉੱਥੇ ਜਾ ਕੇ ਆਏ ਆ ਕੱਲ੍ਹ। ਸਾਰੇ ਥਾਈਂ ਹਾਲਤ ਇਹੋ ਹੈ, ਖਸਤਾ ਹਾਲਤ। ਉਲਟਾ ਸਗੋਂ ਦਰਿਆਈ ਬੰਨ੍ਹ ਦੇ ਜਿੱਥੋਂ ਦੀ ਵਹਿਣ ਵਗਦੇ ਸੀ, ਇਹਨਾਂ ਨੇ ਆ ਭਾਰਤਮਾਲਾਵਾਂ ਸੜਕਾਂ ਕੱਢ ਕੱਢ ਕੇ ਪੰਦਰਾਂ ਪੰਦਰਾਂ ਫੁੱਟ ਉੱਚੀਆਂ ਉੱਥੇ ਬੰਨ੍ਹ ਬਣਾ ਤੇ। ਉਹ ਬੰਨ੍ਹ ਬਣਾ ਕੇ ਕੱਲ੍ਹ ਜਿਹੜੇ ਸੀ ਆਪਾਂ ਦੇਖ ਕੇ ਆਏ ਆ ਘਰ, ਉਹ ਜਿਹੜੇ ਵੀਹ ਵੀਹ ਫੁੱਟ ਘਰ ਆ, ਘਰ ਪੰਦਰਾਂ ਪੰਦਰਾਂ ਫੁੱਟ ਪਾਣੀ ਦੇ ਵਿੱਚ ਡੁੱਬ ਗਏ। ਇਸ ਕਰਕੇ ਜਾਣੀ ਇਹ
ਇਹ ਪ੍ਰਧਾਨ ਨਾਲੇ ਕਹਿੰਦੇ ਪਹਿਲਾਂ ਖੇਤੀਬਾੜੀ ਮੰਤਰੀ ਆਏ ਸੀ, ਹੁਣ ਕਹਿੰਦੇ ਪ੍ਰਧਾਨ ਮੰਤਰੀ ਆ ਰਿਹਾ, ਦੇ ਕੇ ਤਾਂ ਕੁਝ ਜਾਂਦੇ ਨਹੀਂ ਜੀ ਲੋਕਾਂ ਨੂੰ ਇਹ।
ਇਹ ਤਾਂ ਜਿਵੇਂ ਪਹਿਲਾਂ ਬਾਬਾ ਸਾਡਾ ਨਾਟਕ ਵੀ ਕਰਦਾ ਹੁੰਦਾ ਸੀ ਗੁਰਸ਼ਰਨ ਭਾਜੀ, ਇਹ ਤਾਂ ਗੱਦੀਆਂ ਖਾਤਰ ਰੰਗ ਬਦਲਦੇ ਆ। ਦੂਜਾ ਆ ਗਿਆ ਤੂੰ ਕੌਣ ਮੈਂ ਕੌਣ, ਉਹਨਾਂ ਦਾ ਨਾਟਕ ਸੀਗਾ ਇੱਕ ਕੁਰਸੀ ਇੱਕ ਕੁਰਸੀ ਇੱਕ ਯੁੱਧ, ਹਵਾ 'ਚ ਲਟਕਦੇ ਲੋਕ, ਲੋਕ ਹਵਾ 'ਚ ਲਟਕੀ ਜਾਂਦੇ ਆ, ਕੁਰਸੀ ਯੁੱਧ ਲੜਦੇ ਆ ਇਹ। ਜੇ ਇੱਥੇ ਕੇਂਦਰੀ ਮੰਤਰੀ ਆ ਗਿਆ, ਉਹ ਪੰਜਾਬ ਸਰਕਾਰ ਨੂੰ ਕੋਸੀ ਜਾਊ, ਪੰਜਾਬ ਸਰਕਾਰ ਵਾਲੇ ਕੇਂਦਰ ਸਰਕਾਰ ਨੂੰ ਕੋਸੀ ਜਾਣਗੇ। ਇੱਕ ਦੂਜੇ ਨੂੰ ਭੰਡਣ ਤੇ ਜ਼ੋਰ ਹੈ, ਪ੍ਰਬੰਧ ਕਿਸੇ ਨੇ ਨਹੀਂ ਕਰਨਾ। ਇੱਕ ਦੂਜੇ ਨੂੰ ਜਿੰਨਾ ਭੰਡਣ ਤੇ ਜ਼ੋਰ ਲੈਂਦੇ ਆ, ਜੇ ਪ੍ਰਬੰਧ ਕਰ ਲੈਣ ਇਹ, ਪ੍ਰਬੰਧ ਕਰਨ ਤੇ ਕਿਹਦਾ ਜ਼ੋਰ ਲੱਗਦਾ ਹੈ? ਕੇਂਦਰੀ ਮੰਤਰੀ ਆਇਆ ਹੈ, ਕੇਂਦਰ ਦਾ ਮੰਤਰੀ ਹੋਵੇ, ਖੇਤੀ ਮੰਤਰੀ ਹੋਵੇ, ਖੇਤੀ ਡੁੱਬ ਗਈ ਪੰਜਾਬ ਦੀ। ਜਿਹੜੇ ਪੰਜਾਬ ਨੇ ਸਾਰੇ ਦੇਸ਼ ਦਾ ਅੰਨ ਦੇ ਪੱਖੋਂ ਭੰਡਾਰ ਭਰ ਕੇ ਪੇਟ ਭਰਤਾ, ਤੇ ਇੱਕ ਨਵੇਂ ਪੈਸੇ ਦਾ ਐਲਾਨ ਤਾਂ ਕਰਕੇ ਨਹੀਂ ਗਿਆ ਉਹ। ਕੀ ਕਰਨ ਆਇਆ ਉਹ? ਸਿਰਫ ਰੋਟੀਆਂ ਸੇਕਣ ਆਪਦੀਆਂ। ਇਹਨਾਂ ਨੂੰ ਭੰਡਣ ਦੂਜਿਆਂ ਨੂੰ, ਸਾਡੀ ਸਰਕਾਰ ਕਿਵੇਂ ਲਿਆਓ। ਇਹਨਾਂ ਦੀ ਸਰਕਾਰ ਪਹਿਲਾਂ ਪੰਜਾਬ 'ਚ ਵੀ ਰਹੀ ਹੈ ਅਕਾਲੀਆਂ ਨਾਲ ਰਲ ਕੇ ਭਾਜਪਾ ਦੀ, ਉਦੋਂ ਕੀ ਕਰਤਾ ਇਹਨਾਂ ਨੇ? ਉਦੋਂ ਕਿਹੜਾ ਇਹੋ ਜਿਹੀਆਂ ਬਿਮਾਰੀਆਂ ਨਹੀਂ ਪਈਆਂ, ਉਦੋਂ ਕਿਹੜਾ ਹੜ੍ਹ ਨਹੀਂ ਆਏ? ਕੋਈ ਪ੍ਰਬੰਧ ਨਹੀਂ ਕਰਨਾ। ਇਸੇ ਕਰਕੇ ਹੁਣ ਜਦੋਂ ਕੇਂਦਰੀ ਮੰਤਰੀ ਮੁੜ ਗਿਆ, ਕੇਂਦਰੀ ਮੰਤਰੀ ਇੱਕੋ ਹੀ ਨੁਕਤਾ ਲੈ ਆਉਂਦਾ ਵੀ ਇਹ ਮਾਈਨਿੰਗ ਕਰਕੇ ਹੋ ਗਿਆ, ਇਹ ਮਾਈਨਿੰਗ ਕਰਕੇ ਹੋ ਗਿਆ, ਇਹ ਮੁੱਖ ਉਹਦਾ ਬਣਦਾ ਹੈ। ਮਾਈਨਿੰਗ ਦਾ ਕੀ ਦੋਸ਼ ਹੈ? ਦੋਸ਼ ਹੈਗੇ ਮਾਈਨਿੰਗ ਦੇ, ਨਜਾਇਜ਼ ਮਾਈਨਿੰਗ ਹੁੰਦੀ ਹੈ, ਉਹਦਾ ਨੁਕਸਾਨ ਹੁੰਦੇ ਆ, ਦਰਿਆ ਨੂੰ ਖੋਰਾ ਲੱਗਦਾ ਹੈ, ਪਰ ਆਹ ਮਾਈਨਿੰਗ ਦੇ ਖਾਤੇ 'ਚ ਕਿਵੇਂ ਪਊਗਾ? ਮਾਈਨਿੰਗ ਦੇ ਨਾਲ ਪਾਣੀ ਥੱਲੇ ਉਹ ਥੋੜ੍ਹਾ ਉਬਲਿਆ ਆ, ਪਾਣੀ ਤਾਂ ਆਇਆ, ਦਰਿਆ ਦੇ ਬੰਨ ਟੁੱਟੇ ਆ, ਹੜ੍ਹ ਬਣ ਗਏ ਆ। ਐਦੋਂ ਜਿਹੜਾ ਪਹਿਲਾਂ ਅਲਰਟ ਕੀਤਾ ਹੋਇਆ ਮੌਸਮ ਵਿਭਾਗ ਦੇ ਜਿੰਨੇ ਵਿਗਿਆਨੀ ਆ, ਉਹ ਤਾਂ ਸਾਨੂੰ ਮਾਰਚ ਤੋਂ ਕਹਿਣ ਲੱਗ ਗਏ ਸੀ ਵੀ ਇਹ ਐਤਕੀ ਦੋ ਸੌ ਪਰਸੈਂਟ ਮੀਂਹ ਵੱਧ ਪਊਗਾ ਪਹਿਲੇ ਦੇ ਮੁਕਾਬਲੇ। ਅਸੀਂ ਕੀ ਇੰਤਜ਼ਾਮ ਕੀਤਾ? ਅਸੀਂ ਇਹ ਉਡੀਕਦੇ ਰਹੇ ਵੀ ਲੋਕ ਡੁੱਬਣ ਤੇ ਅਸੀਂ ਆਪਦੀਆਂ ਸਿਆਸੀ ਰੋਟੀਆਂ ਸੇਕੀਏ। ਇਹਨਾਂ ਦਾ ਕੰਮ ਸਿਆਸੀ ਰੋਟੀਆਂ ਸੇਕਣਾ ਹੀ ਹੈ।
ਪ੍ਰਧਾਨ ਜੀ, ਇਹ ਨਾਲੇ ਦੀ ਪਟੜੀ ਵਰਗਾ ਬੰਨ ਆ, ਜਿਵੇਂ ਆਪਣੇ ਪਿੰਡਾਂ 'ਚ ਆਮ ਪੁਲਾਂ ਪਟੜੀਆਂ ਨਹੀਂ ਲੱਗੀਆਂ ਹੁੰਦੀਆਂ ਨਾਲੇ ਦਾ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਜੀ?
ਕਹਿਣਾ ਤਾਂ ਅਸਲ ਦੇ ਵਿੱਚ ਇਹ ਹੈ ਵੀ ਇਹ ਬੰਨ ਨਹੀਂ ਹੈ, ਇਹ ਤਾਂ ਇੱਕ ਲੋਕ ਦਿਖਾਵਾ ਹੈ। ਜੇ ਸੱਚੀ ਮੁੱਚੀ ਇਹ ਬੰਨ ਹੁੰਦਾ ਤਾਂ ਕਿਉਂ ਇਹ ਟੁੱਟਦਾ? ਕਿਉਂ ਇਹ ਸਾਰੇ ਜਿਹੜੇ ਹਜ਼ਾਰ ਪਿੰਡ ਪਾਣੀ 'ਚ ਜਿਹਦਾ ਸਾਰਾ ਕੁਝ ਨਸ਼ਟ ਹੋ ਗਿਆ, ਉਹ ਨਸ਼ਟ ਕਿਉਂ ਹੁੰਦਾ? ਅਸਲ ਦੇ ਵਿੱਚ ਰੌਲਾ ਇਸ ਗੱਲ ਦਾ ਨਹੀਂ ਕਿ ਸਰਕਾਰ ਲੋਕਾਂ ਦੀਆਂ ਨੇ ਜਾਂ ਜੋਕਾਂ ਦੀਆਂ ਨੇ। ਅੱਜ ਠੀਕ ਹੈ, ਕੇਂਦਰੀ ਖੇਤੀਬਾੜੀ ਮੰਤਰੀ ਹੈ, ਉਹ ਕਹਿੰਦਾ ਹੈ ਵੀ ਯਾਰ ਮਾਈਨਿੰਗ ਨੇ ਨੁਕਸਾਨ ਕਰਤਾ। ਕੀ ਉਹਨਾਂ ਦਾ ਫਰਜ਼ ਨਹੀਂ? ਹਿਮਾਚਲ 'ਚ ਨੁਕਸਾਨ ਹੋਇਆ ਹੈ, ਪੰਜਾਬ 'ਚ ਨੁਕਸਾਨ ਹੋਇਆ ਹੈ, ਉੱਤਰਾਖੰਡ 'ਚ ਨੁਕਸਾਨ ਹੋਇਆ ਹੈ, ਹਰੇ ਹੋਰ ਘੱਗਰ ਵਰਗੇ ਜਿਹੜੇ ਦਰਿਆ ਹੈ ਉਹ ਹਰਿਆਣੇ ਤੇ ਪੰਜਾਬ ਦਾ, ਉਹ ਸਾਰੇ ਨੂੰ ਨਸ਼ਟ ਕਰਨ ਲੱਗੇ ਹੈ। ਜਦ ਭਲਾ ਇਹ ਸਾਰੇ ਨਸ਼ਟ ਕਰਨ ਲੱਗੇ ਹੈ, ਫਿਰ ਉਹ ਇਹ ਸਵਾਲ ਕਿਉਂ ਨਹੀਂ ਉੱਠਦਾ ਕਿ ਜਿਹੜਾ ਸੈਂਟਰ ਨੇ ਪਚੱਤਰ ਪਰਸੈਂਟ ਪਾਉਣਾ ਹੈ, ਸੂਬਿਆਂ ਨੇ ਪੱਚੀ ਪਰਸੈਂਟ ਪਾਉਣਾ ਹੈ, ਉਹ ਆਫਤ ਕਮਿਊਨਿਟੀ ਜਿਹੜੀ ਆ ਉਹ ਲਾਉਣ ਦੇ ਕਿਉਂ ਨਹੀਂ? ਉਹ ਲਾਉਣ ਦੇ ਇਸ ਕਰਕੇ ਨਹੀਂ, ਜੇ ਇਹੀ ਪੈਸਾ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਹੋਵੇ ਤਾਂ ਚੁੱਪ ਚਪੀਤੇ ਦਿੰਦੇ ਹੈ, ਜੇ ਲੋਕਾਂ ਵਾਸਤੇ ਦੇਣਾ ਹੋਵੇ ਤਾਂ ਸੂਬਾ ਸਰਕਾਰ ਸੈਂਟਰ ਸਰਕਾਰ ਤੇ ਜ਼ਿੰਮੇਵਾਰੀ ਡੇਗਦੀ ਹੈ, ਸੈਂਟਰ ਸਰਕਾਰ ਸੂਬਾ ਸਰਕਾਰ ਤੇ ਜ਼ਿੰਮੇਵਾਰੀ ਡੇਗਦੀ ਹੈ। ਇਹ ਅਸਲ ਦੇ ਵਿੱਚ ਸਾਰੇ ਇੱਕ ਮਿੱਕ ਨੇ। ਜਿਹੜਾ ਅੱਜ ਖੇਤੀਬਾੜੀ ਮੰਤਰੀ ਕਹਿ ਕੇ ਗਿਆ ਮੈਨੂੰ ਦੀ ਗੱਲ, ਕੱਲ ਭਾਜਪਾ ਤੇ ਅਕਾਲੀਆਂ ਦਾ ਰਾਜ ਰਹਿ ਕੇ ਗਿਆ, ਉਰੇ ਕਾਂਗਰਸ ਵਾਲੇ ਫਿਰਦੇ ਐ ਵੀ ਆਹ ਫਰਕ ਹੈ ਗਿਆ, ਉਹ ਉਹ ਵੀ ਰਾਜ ਕਰਕੇ ਗਏ ਐ। ਅਸਲ ਦੇ ਵਿੱਚ ਸਾਰਿਆਂ ਦੀ ਪਰਖ ਮਿੱਤਰੋ ਹੁਣ ਹੋਊਗੀ, ਕਿਉਂਕਿ ਜਦ ਲੋਕ ਆਪਦੇ ਘਰਾਂ 'ਚ ਜਾਣਗੇ, ਜਦੋਂ ਆਪਦੇ ਘਰਾਂ 'ਚ ਵਸੇਬਾ ਕਰਨਗੇ, ਹੁਣ ਇਸ ਗੱਲ ਦੀ ਲੋੜ ਪਊਗੀ ਕਿ ਉਹਨਾਂ ਦੀ ਜੀਵਨ ਦੀ ਜਿਹੜੀ ਅਗਲੀ ਗੱਡੀ ਚਲਾਉਣੀ ਹੈ ਉਹਦੇ ਵਾਸਤੇ ਪਾਣੀ ਕਿਵੇਂ ਕੱਢਿਆ ਜਾਵੇ, ਉਥੋਂ ਗਾਰ ਕਿਵੇਂ ਚੱਕੀ ਜਾਵੇ, ਉਹਨਾਂ ਦੇ ਪਸ਼ੂਆਂ ਦਾ ਪ੍ਰਬ- ਖਾ- ਅਮ ਖਾਣੇ ਦਾ ਪ੍ਰਸ- ਅਮ ਪ੍ਰਬੰਧ ਕੀ ਕੀਤਾ ਜਾਵੇ, ਤੂੜੀ ਦਾ ਪ੍ਰਬੰਧ ਕਰਨਾ ਹੈ। ਫਿਰ ਉਹਨੇ ਕੱਲ ਨੂੰ ਕਣਕ ਬੀਜਣੀ ਹੈ, ਕਣਕ ਬੀਜਣ ਵਾਸਤੇ ਬੀਜ ਦੀ ਲੋੜ ਹੈ, ਖਾਦ ਦੀ ਲੋੜ ਹੈ। ਇਸ ਕਰਕੇ ਸਾਰੇ ਪੰਜਾਬ ਦੇ ਜਿੰਨੇ ਵੀ ਸਮੂਹ ਲੋਕ ਹੈ, ਉਹਨਾਂ ਨੂੰ ਭਾਰਤੀ ਕਿਸਾਨੀ ਏਕਤਾ ਉਗਰਾਹਾਂ ਵੱਲੋਂ ਅਸੀਂ ਅਪੀਲ ਕਰਦੇ ਹਾਂ ਕਿ ਆਓ ਆਪਾਂ ਜਿਹੜੇ ਸਾਡੇ ਦੋਸਤ, ਸਾਡੇ ਕਿਸਾਨ, ਸਾਡੇ ਮਜ਼ਦੂਰ, ਸਾਡੇ ਗਰੀਬ ਲੋਕ ਇਸ ਪਾਣੀ ਦੀ ਲਪੇਟ 'ਚ ਆਏ ਹੈ, ਅਸੀਂ ਉਹਨਾਂ ਦਾ ਸਹਾਰਾ ਬਣੀਏ ਤਾਂ ਕਿ ਉਹ ਆਪਣੀ ਜ਼ਿੰਦਗੀ ਦਾ ਜਿਹੜੀ ਅ, ਗੱਡੀ ਹੈ ਉਹਨੂੰ ਚਲਾ ਸਕਣ ਤੇ ਪਹਿਲਾਂ ਹੀ ਥਾਂ ਆ ਸਕਣ।
ਇਹਦਾ ਬੁਰਾ ਹਾਲ ਹੀ ਆ ਦੇਖੋ ਪ੍ਰਧਾਨ ਜੀ।